ਦਸਤੀ ਤੂਹ ਨਚਾਈਆਂ ਤੇਗਾਂ ਨੰਗੀਆਂ, ਸੂਰਿਆਂ ਦੇ ਤਨ ਲਾਈਆਂ ਗੋਸ਼ਤ ਗਿੱਧੀਆਂ।
ਹਾਂਜੀ।
ਪਾਈਆਂ ਇੱਥੇ ਤਾਂ
ਪਾਈਆਂ ਪਾਠ ਆ ਵੀਰ, ਪਾਈ ਇੱਥੇ ਐੜਾ ਨਾਲ ਲਾਉਣਾ ਪਊਗਾ। ਲਾ ਲਓ। ਹੈਗਾ ਤੁਹਾਡੇ? ਇਹ ਸਾਡੇ ਪੁਰਾਣੇ ਹੈ ਨਹੀਂ ਸੀ, ਇਹ ਐੜਾ ਲਾਇਆ ਹੋਇਆ ਵੀ ਆਪਣਾ।
ਚੋਬੀ ਧੌਸਾਂ ਪਾਈਆਂ ਦਲਾਂ ਮੁਕਾਬਲਾ, ਦਸਤੀ ਤੂਹ ਨਚਾਈਆਂ ਤੇਗਾਂ ਨੰਗੀਆਂ, ਸੂਰਿਆਂ ਦੇ ਤਨ ਲਾਈਆਂ ਗੋਸ਼ਤ ਗਿੱਧੀਆਂ। ਬਿੱਧਣ ਰਾਤੀ ਆਈਆਂ ਮਰਦਾਂ ਘੋੜਿਆਂ, ਜੋਗਣੀਆਂ ਮਿਲ ਧਾਈਆਂ ਲੋਹੂ ਭਖਣਾ। ਫੌਜਾਂ ਮਾਰ ਹਟਾਈਆਂ ਦੇਵਾਂ ਦਾਨਵਾਂ, ਭਜਦੀ ਕਥਾ ਸੁਣਾਈਆਂ ਰਾਜੇ ਸੁੰਭ ਥੈ। ਭੂਈ ਨਾ ਪੌਣੇ ਪਾਈਆਂ ਬੂੰਦਾਂ ਰਕਤ ਦੀਆਂ, ਕਾਲੀ ਖੇਤ ਖਪਾਈਆਂ ਸਭੇ ਸੂਰਤਾਂ। ਬਹੁਤੀ ਸ੍ਰੀ ਬਹਾਈਆਂ ਘੜੀਆਂ ਕਾਲ ਕੀਆਂ।
ਬਹਾਈਆਂ, ਬਿਹਾਈਆਂ, ਬੱਬੇ ਨੂੰ ਸਿਆਰੀ ਹੈਗੀ?
ਹਾਂਜੀ, ਬਿਹਾਈਆਂ।
ਹਾਂ, ਬਿਹਾਈਆਂ।
ਬਹੁਤੀ ਸ੍ਰੀ ਬਿਹਾਈਆਂ ਘੜੀਆਂ ਕਾਲ ਕੀਆਂ, ਜਾਣ ਨ ਜਾਏ ਮਾਈਆਂ ਜੂਝੇ ਸੂਰਮੇ। ਪੌੜੀ। ਸੁੰਭ ਸੁਣੀ।
ਪੌੜੀ ਹੈ ਨਹੀਂ ਬਈ।
ਸੁੰਭ ਸੁਣੀ ਕਰਹਾਲੀ ਸਰਣਵਤ ਬੀਜਦੀ, ਰਣ ਵਿੱਚ ਕਿਨੈ ਨਾ ਝਾਲੀ ਦੁਰਗਾ ਆਵਦੀ। ਬਹੁਤੇ ਵੀਰ ਜਟਾਲੀ ਉੱਠੇ ਆਖ ਕੈ, ਚੋਟਾਂ ਪਾਨ ਤਵਾਲੀ। ਜਾਸਨ ਜੁੱਧ ਨੂੰ ਥਰ ਥਰ ਪ੍ਰਿਥਮੀ ਚਾਲੀ, ਦਲਾਂ ਚੜੰਦਿਆਂ ਨਾਉ ਜਿਵੈ ਹੈ ਹਾਲੀ ਸ਼ਹੁ ਦਰਿਆਓ ਵਿੱਚ।
ਸਹਿ ਪਾਠ ਹੈ।
ਇੱਥੇ ਸਹੁ ਹਾਹੇ ਨੂੰ ਔਂਕੜ ਕੱਟਦੀ।
ਆਪਣੇ ਲੱਲੇ ਨੂੰ ਬਿਹਾਰੀ ਹੈਗੀ?
ਹਾਂਜੀ। ਨਾਉ ਜਿਵੈ ਹੈ।
ਨਾਉ ਜਿਵੇ ਹੈ ਹਾਲੀ ਸਹਿ ਦਰਿਆਓ ਵਿੱਚ।
ਨਾਉ ਜਿਵੇ ਹੈ ਹਾਲੀ ਸ਼ਹਿ ਦਰਿਆਓ ਵਿੱਚ, ਧੂੜ ਉਤਾਹਾਂ ਘਾਲੀ ਛੜੀ ਤੁਰੰਗਮਾ। ਜਾਣ ਪੁਕਾਰੂ ਚਾਲੀ ਧਰਤੀ ਇੰਦਰ ਥੈ। ਪੌੜੀ। ਆਹਰ ਮਿਲਿਆ ਆਹਰੀਆਂ ਸੈਣ ਸੂਰਿਆਂ ਸਾਜੀ, ਚੱਲੇ ਸੌਹੇ ਦੁਰਗ ਸ਼ਾਹ ਜਣ ਕਾਬੈ ਹਾਜੀ। ਤੀਰੀ ਤੇਗੀ ਜਮ ਧੜੀ ਰਣਵੰਡੀ ਭਾਜੀ, ਇੱਕ ਘਾਇਲ ਘੂਮਨ ਸੂਰਮੇ ਜਣ ਮਕਤਬ ਕਾਜੀ। ਖੁਨਸਾਇਨ ਤਾਜੀ। ਇੱਕ ਧਾਵਨ ਦੁਰਗਾ ਸਾਹਮਣੇ ਜਿਉ ਭੁਖਿਆਏ ਪਾਜੀ। ਕਦੇ ਨ ਰੱਜੇ ਜੁੱਝ ਤੇ ਰੱਜ ਹੋਏ ਰਾਜੀ। ਪੌੜੀ। ਵੱਜੇ ਸੰਗਲੀ ਆਲੇ।
ਪੌੜੀ ਇੱਥੇ ਹੈ ਨਹੀਂ। ਹਾਂਜੀ, ਆਹ ਪੌੜੀ ਹੈ ਨਹੀਂ ਇੱਥੇ। ਚਲੋ।
ਵੱਜੇ ਸੰਗਲੀ ਆਲੇ ਸੰਗਰ ਡੋਹਰੇ, ਡਹੇ ਜੋ ਖੇਤ ਜਟਾਲੇ ਹਾਠਾਂ ਜੋੜ ਕੈ। ਨੇਜੇ ਬੰਬਲੀ ਆਲੇ ਦਿਸਨ ਓਰੜੇ, ਚੱਲੇ ਜਾਣ ਜਟਾਲੇ ਨਾਵਣ ਗੰਗ ਨੂੰ। ਪੌੜੀ। ਦੁਰਗਾ ਅਤੈ ਦਾਨਵੀ ਸੂਲ ਹੋਈਆਂ ਕੰਗਾਂ, ਵਾਛੜ ਘੱਤੀ ਸੂਰਿਆਂ ਵਿੱਚ ਖੇਤ ਖਤੰਗਾਂ। ਧੂਹ ਕਿਰਪਾਨਾਂ ਤਿੱਖੀਆਂ ਵੱਢ ਲਾਹਨ ਅੰਗਾਂ, ਪਹਿਲਾਂ ਦਲਾਂ ਮਿਲੰਦਿਆਂ ਭੇੜ ਪਿਆ ਨਿਹੰਗਾਂ।
ਪੌੜੀ। ਓਰੜ ਫੌਜਾਂ ਆਈਆਂ, ਵੀਰ ਚੜੇ ਕੰਧਾਰੀ, ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਰਵਾਰੀ।
ਕੜਕ ਉੱਠੇ ਰਣ ਮੱਚਿਆ।
ਕੜਕ ਉੱਠੇ ਰਣ ਮੱਚਿਆ, ਵੱਡੇ ਹੰਕਾਰੀ, ਸਿਰ ਧੜ ਬਾਹਾਂ ਗਨ ਲੇ, ਫੁੱਲ ਜੇ ਹੈ ਬਾੜੀ। ਜਾਪੇ ਕੱਟੇ ਬਾਢੀਆਂ, ਰੁੱਖ ਚੰਦਨ ਆਰੀ। ਪੌੜੀ।
ਪੌੜੀ ਹੈ ਨਹੀਂ ਇੱਥੇ।
ਦੋਹਾਂ ਕੰਧਾਰਾਂ ਮੋਹਿ ਜੁੜੇ, ਜਾਂ ਸੱਟ ਪਈ ਖਰਵਾਰ ਕੋ। ਤੱਕ ਤੱਕ ਕੈਬਰ ਦੁਰਗ ਸ਼ਾਹ, ਤੱਕ ਮਾਰੇ ਭਲੇ ਜੁਝਾਰ ਕੋ। ਪੈਦਲ ਮਾਰੇ ਹਾਥੀਆਂ, ਸੰਗ ਰਥ ਗਿਰੇ ਅਸਵਾਰ ਕੋ। ਸੋਹਣ ਸੰਜਾਂ ਬਾਗਣਾ, ਜਣ ਲੱਗੇ ਫੁੱਲ ਅਨਾਰ ਕੋ। ਗੁੱਸੇ ਆਈ ਕਾਲਕਾਂ, ਹੱਥ ਸੱਜੇ ਲੈ ਤਰਵਾਰ ਕੋ।